ਰਾਸ਼ਟਰਪਤੀ ਟਰੰਪ ਦਾ ਜੱਜਾਂ ਦੇ ਨਾਲ ਜਿਹੜਾ ਉਲਝਣ ਨੂੰ ਲੈ ਕੇ ਅਲ ਸਲਵਾਡੋਰ ਦਾ ਜਿਹੜਾ ਰਾਸ਼ਟਰਪਤੀ, ਉਹ ਵੀ ਇਸ ਅ, ਵਿਵਾਦ ਦੇ ਵਿੱਚ, ਚਰਚਾ ਦੇ ਵਿੱਚ ਜਿਹੜਾ ਉਹ ਕੁੱਦ ਗਿਆ ਆ। ਉਹਨੇ ਇਹ ਕਹਿ ਦਿੱਤਾ ਵੀ ਅ, ਕਹਿੰਦੇ ਵੀ ਅਮਰੀਕਾ ਦੇ ਵਿੱਚ ਜੁਡੀਸ਼ੀਅਲ ਕੂ ਜਿਹੜਾ ਇਸ ਟਾਈਮ ਚੱਲ ਰਿਹਾ ਆ, ਇਹਨੂੰ ਛੇ ਮਿਲੀਅਨ ਡਾਲਰ ਮਿਲਣਾ ਆ ਅ, ਇੱਕ ਸਾਲ ਦੇ ਲਈ ਤਿੰਨ ਸੌ ਕੈਦੀ ਜਿਹੜਾ ਉਹ ਰੱਖਣ ਦੇ ਲਈ। ਇਹ ਤਾਂ ਕਹੂਗਾ ਹੀ ਕਹੂਗਾ ਵੀ ਭਾਈ ਵੱਧ ਤੋਂ ਵੱਧ ਜਿਹੜੇ ਕੈਦੀ ਸਾਡੇ ਕੋਲ ਆ ਜਿਹੜੇ ਉਹ ਘੱਲੋ, ਸਾਨੂੰ ਤਾਂ ਜਿਹੜਾ ਇਸ ਦੇ ਨਾਲ ਨਜ਼ਾਰਾ ਹੀ ਜਿਹੜਾ ਬਹੁਤ ਆ, ਖਾਸ- ਖਾਸੇ ਜਿਹੜੇ ਡਾਲਰ ਆ ਉਹ ਬਣਨੇ ਆ। ਉਧਰ ਕਈ ਜਿਹੜੇ ਰਿਪਬਲਿਕਨਸ ਆ, ਉਹ ਵੀ ਸੀਤੇ ਬੁੱਲਾਂ ਦੇ ਨਾਲ ਮਾੜੀ ਮਾੜੀ ਆਵਾਜ਼ ਜਿਹੜੀ ਆ ਉਹ ਕੱਢ ਰਹੇ ਆ ਅ, ਤੇ ਵਿਰੋਧ ਜਿਹੜਾ ਚੀਫ ਜਸਟਿਸ ਤੱਕ ਨੇ ਵੀ ਜਿਹੜਾ ਉਹ ਕਰ ਦਿੱਤਾ ਵੀ ਕਹਿੰਦੇ ਵੀ ਜਿਹੜੇ ਜੱਜਾਂ ਦੇ ਨਾਲ ਡਿਸਐਗਰੀਮੈਂਟ ਆ, ਉਹ ਤੁਸੀਂ ਅਪੈਲਟ ਕੋਰਟ ਤੱਕ ਜਿਹੜਾ ਉਸ ਨੂੰ ਲੈ ਕੇ ਜਾਓ, ਉਹ ਤਾਂ ਜਿਹੜਾ ਆਨਸਰ ਇੰਪੀਚਮੈਂਟਸ ਜਿਹੜੀਆਂ ਉਹ ਨਹੀਂ ਹੈਗੀਆਂ। ਸੋ ਜੀਓਪੀ ਲਾ ਮੇਕਰ ਕਹਿੰਦੇ ਵੀ ਹੁਣ ਇਸ ਦੇ ਵਿੱਚ ਕਨਫਲਿਕਟ ਹੋਏ ਪਏ ਆ ਵੀ ਜਿਹੜੇ ਜੱਜਸ ਆ ਅ, ਉਹ- ਉਹਨਾਂ ਦੇ ਨਾਲ ਜਿਹੜੇ ਸਿੰਗ ਫਸੇ ਆ ਰਾਸ਼ਟਰਪਤੀ ਟਰੰਪ ਦੇ, ਉਹਦੇ ਵਿੱਚ ਅੱਗੇ ਕੀ ਬਣੂਗਾ। ਲਗਾਤਾਰ ਜਵਾਬ ਜਿਹੜਾ ਆ ਅ, ਜੱਜ ਦੇ ਦੁਆਰਾ ਮੰਗਿਆ ਜਾ ਰਿਹਾ, ਜਿਨ੍ਹਾਂ ਨੇ ਅ, ਅ, ਜਿਹੜੇ ਗੈਂਗਸਟਰ, ਕਥਿਤ ਗੈਂਗਸਟਰ ਵੈਨੇਜ਼ੁਏਲਾ ਦੇ, ਉਹਨਾਂ ਨੂੰ ਅਲ ਸਾਲਵਾਡੋਰ ਦੇ ਵਿੱਚ ਘੱਲਣ ਦੇ ਉੱਤੇ ਰੋਕ ਲਾਈ ਸੀ, ਵੀ ਸਵਾਲ ਜਿਹੜੇ ਪੁੱਛ ਰਹੇ ਵੀ ਤੁਸੀਂ ਕਿਉਂ ਨਹੀਂ ਗੱਲ ਜਿਹੜੀ ਉਹ ਸੁਣੀ, ਤੇ ਟਰੰਪ ਪ੍ਰਸ਼ਾਸਨ ਹਾਲ ਦੀ ਘੜੀ ਇਸ ਦੇ ਵਿੱਚ ਕੋਈ ਜਵਾਬ ਅ, ਉਹਨਾਂ ਨੂੰ ਨਹੀਂ ਦੇ ਰਹੇ ਹੈਗੇ। ਸੈਨੇਟਰ ਲੀਜ਼ਾ ਮਰਕੌਸਕੀ ਅਲਾਸਕਾ ਤੋਂ ਰਿਪਬਲਿਕਨ ਪਾਰਟੀ ਦੇ ਹੀ ਆ, ਉਹਨਾਂ ਨੇ ਵੀ ਪਿਛਲੇ ਮਹੀਨੇ ਕਿਹਾ ਸੀਗਾ ਵੀ ਵਾਈਟ ਹਾਊਸ ਨੂੰ ਕੋਰਟ ਰੂਲਿੰਗਸ ਦੇ ਨਾਲ ਕੰਪਲਾਈ ਕਰਨਾ ਚਾਹੀਦਾ ਹੈਗਾ ਆ। ਅ, ਅ, ਪਰ ਇੱਕ ਚੀਜ਼ ਜਿਹੜੀ ਆ ਉਹ ਅ, ਪਹਿਲੋਂ ਹੀ ਜਿਹੜੀ ਉਹ ਸੀਗੀ, ਕਿਉਂਕਿ ਆ ਜਿਹੜਾ ਫੈਸਲਾ ਨਾ ਮੰਨਣ ਤੋਂ ਪਹਿਲਾਂ ਅ, ਦੋ ਤਿੰਨ ਵੀਕ ਇਹਨਾਂ ਦੇ ਦੁਆਰਾ ਇਹ ਪ੍ਰਚਾਰ ਜਿਹੜਾ ਉਹ ਕੀਤਾ ਗਿਆ ਸੀਗਾ ਵੀ ਦੇਖੋ, ਜੋ ਬਾਈਡਨ ਨੇ ਖੁਦ ਆਪ ਕਿਹਾ ਸੀਗਾ ਵੀ ਉਹਨੇ ਅ, ਜਿਹੜੇ ਕਈ ਅਦਾਲਤਾਂ ਦੇ ਫੈਸਲੇ ਨਹੀਂ ਮੰਨੇ। ਇਹ ਪੂਰਾ ਜਿਹੜਾ ਅ, ਪ੍ਰਚਾਰ ਜਿਹੜਾ ਹੋਇਆ ਤੇ ਕਹਿੰਦੇ ਵੀ ਸਾਡੇ ਤੇ ਉੱਤੇ ਕਾਹਦੇ ਤੇ ਇੰਨਾ ਦਬਾਅ ਜਿਹੜਾ ਉਹ ਪਾਉਂਦੇ ਆ, ਵੀ ਅਸੀਂ ਜਿਹੜੀਆਂ ਕੋਰਟ ਦੀਆਂ ਜਿਹੜੀਆਂ ਰੂਲਿੰਗਸ ਆ ਉਹਨਾਂ ਨੂੰ ਜਿਹੜਾ ਉਹ ਮੰਨਿਆ ਜਾਵੇ। ਸੋ ਉਹ ਜਿਹੜੀ ਅ, ਅ, ਜਿਹੜੀ ਪਿੱਠ ਭੂਮੀ ਬਣਨ ਤੋਂ ਬਾਅਦ ਚ ਇਵੈਂਚੁਅਲੀ ਜਿਹੜੇ ਟਰੰਪ ਪ੍ਰਸ਼ਾਸਨ ਦੇ ਦੁਆਰਾ ਜਿਹੜੇ ਜੱਜ ਦੀ ਰੂਲਿੰਗ ਆ ਉਸ ਤੇ ਉਲਟ ਜਾ ਕੇ ਅ, ਇਹ ਕਾਰਵਾਈ ਜਿਹੜੀ ਉਸ ਨੂੰ ਅੰਜਾਮ ਦਿੱਤਾ ਗਿਆ ਹੈਗਾ ਆ। ਸੈਨੇਟ ਮੈਜੋਰਟੀ ਲੀਡਰ ਜਿਹੜੇ ਜੌਨ ਥੂਨ ਸਾਊਥ ਡਕੋਟਾ ਤੋਂ, ਉਹਨਾਂ ਨੇ ਕਿਹਾ ਵੀ ਕੋਰਟ ਦੇ ਕੋਲ ਵੈਲਿਡ ਰੋਲ ਹੋਣਾ ਚਾਹੀਦਾ ਆ, ਵੀ ਉਹ ਵੈਲਿਡ ਰੋਲ ਆ ਤੇ ਉਹਨਾਂ ਨੂੰ ਸੁਣਿਆ ਜਿਹੜਾ ਉਹ ਜਾਣਾ ਅ, ਚਾਹੀਦਾ ਹੈਗਾ ਆ। ਸੋ ਰਾਸ਼ਟਰਪਤੀ ਟਰੰਪ ਜਿਹਨੂੰ ਵੀ ਨਹੀਂ ਲਾਈਕ ਕਰਦੇ, ਉਹਨਾਂ ਨੂੰ ਪਤਾ ਹੀ ਆ ਵੀ ਉਹ ਕਰੋਕੜ ਤੇ ਪੁੱਠੇ ਸਿੱਧੇ ਨਾਂ ਜਿਹੜਾ ਉਹ ਲੈਣ ਦੇ ਵਿੱਚ ਮਾਹਰ ਨੇ। ਉਹਨਾਂ ਨੇ ਵੀ ਅ, ਜਿਹੜੇ ਅ, ਜੱਜ ਜੇਮਜ਼ ਬੋਸਬਰਗ ਆ, ਉਹਨਾਂ ਬਾਰੇ ਇਦਾਂ ਦੀਆਂ ਹੀ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ। ਸਤਾਰਾਂ ਸੌ ਅਠਾਨਵੇਂ ਦਾ ਏਲੀਅਨਸ ਐਨਮੀ ਐਕਟ ਦੇ ਤਹਿਤ ਵੈਨੇਜ਼ੁਏਲਾ ਦੇ ਜਿਹੜੇ ਗੈਂਗਸਟਰਸ ਆ ਉਹਨਾਂ ਨੂੰ ਐਲ ਸਲਵਾਡੋਰ ਦੇ- ਦੇ ਵਿੱਚ ਘੱਲ ਦਿੱਤਾ ਗਿਆ ਸੀ। ਉਸੇ ਦਾ ਹੀ ਜਿਹੜਾ ਹੁਣ ਰੌਲਾ ਆ ਇਹ ਅ, ਇੱਥੇ ਤੱਕ ਜਿਹੜਾ ਪਹੁੰਚਿਆ, ਜਿਸ ਤੋਂ ਬਾਅਦ ਚ ਇਵੈਂਚੁਅਲੀ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਜਿਹੜੇ ਰਾਬਰਟਸ ਨੇ, ਚੀਫ ਜਸਟਿਸ ਰਾਬਰਟਸ ਆ, ਉਹਨਾਂ ਨੂੰ ਵੀ ਇਦਾਂ ਦਾ ਜਿਹੜਾ ਉਹ ਬਿਆਨ ਦੇਣਾ ਪਿਆ ਸੀਗਾ। ਸੋ ਜਿਹੜੇ ਕਈ Republican ਸਟ੍ਰੈਟਜਿਸਟ ਆ, ਉਹ ਵੀ ਵਾਰਨ ਕਰ ਰਹੇ, ਚੇਤਾਵਨੀ ਦੇ ਰਹੇ ਆ ਵੀ ਟਰੰਪ ਉਹਨਾਂ ਦੀ ਇਹ ਜਿਹੜੀ ਬੈਟਲ ਆ, ਖਾਸ ਕਰਕੇ ਜਿਹੜੇ Republican ਅਪਾਇੰਟਡ ਜੂਰਿਸਟ ਰਾਬਰਟਸ ਵਰਗੇ ਵੀ ਆ, ਉਨ ਉਹ ਜਿਹੜੀ ਪ੍ਰੈਜ਼ੀਡੈਂਟ ਦੇ ਲਈ ਇੱਕ ਮਾੜੀ ਲੁੱਕ ਪੇਸ਼ ਕਰਦੀ ਆ ਪੋਲੀਟੀਕਲੀ। ਕਹਿੰਦੇ ਵੀ Trump is once again breaking norms, it does raise visibility of the issue and I don't think it intimidates the judges either. ਵੀ ਉਹ ਕਹਿੰਦੇ ਵੀ ਜੱਜ ਕੋਈ ਇਦਾਂ ਦੀਆਂ ਗੱਲਾਂ ਤੋਂ ਬਾਹਲਾ ਜਿਹੜਾ ਉਹ ਡਰਦੇ ਨਹੀਂ ਹੈਗੇ। ਕਹਿੰਦੇ ਵੀ ਇਵੈਂਚੁਅਲੀ ਜਦ ਪਾਵਰ ਜੇ ਕਿਤੇ ਡੈਮੋਕ੍ਰੇਟ ਵਾਈਟ ਹਾਊਸ ਦੇ ਕੋਲ ਆਉਂਦੀ ਆ ਤੇ ਡੈਮੋਕ੍ਰੇਟ ਪ੍ਰੈਜ਼ੀਡੈਂਟ ਜਦੋਂ ਜੁਡੀਸ਼ੀਅਲ ਰੂਲਿੰਗਸ ਨੂੰ ਇਗਨੋਰ ਕਰੂਗਾ, ਤਾਂ ਰਿਪਬਲਿਕਨਸ ਨੂੰ ਇਹ ਜਿਹੜੀ ਚੀਜ਼ ਨੂੰ, ਸਿਚੁਏਸ਼ਨ ਨੂੰ ਜਿਹੜਾ ਉਹ ਦੁਬਾਰਾ ਯਾਦ ਜਿਹੜਾ ਉਹ ਦਵਾਇਆ ਜਾਂਦਾ ਰਹੂਗਾ। ਸੋ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀਆਂ ਪਾਲਿਸੀਜ਼ ਆ, ਜਿਹੜੀਆਂ ਇੰਸਟੀਟਿਊਸ਼ਨਸ ਆ, ਜਿਹੜੀ ਵੱਖੋ ਵੱਖਰੀ ਪਾਵਰਸ ਦੀ ਡਿਵਾਈਡ ਡਿਵੀਜ਼ਨ ਕੀਤੀ ਹੋਈ ਆ ਵੀ ਐਗਜ਼ੈਕਟਿਵ ਕੋ ਕੀ ਪਾਵਰ ਆ, ਜੁਡੀਸ਼ੀਅਲ ਕੋ ਕਿਹੜੀ ਆ, ਕਾਂਗਰਸ ਦੇ ਕੋਲ ਕਿਹੜੀ ਆ, ਜਦੋਂ ਸਾਰਾ ਰਲਗੱਡ ਹੁੰਦਾ ਆ ਤਾਂ ਇਵੈਂਚੁਅਲੀ ਇਸ ਦੇ ਜਿਹੜੇ ਲੰਮੇ ਸਮੇਂ ਦੇ ਵਿੱਚ ਜਿਹੜੇ ਸਿੱਟੇ ਆ ਬੜੇ ਚੰਗੇ ਜਿਹੜੇ ਉਹ ਨਹੀਂ ਨਿਕਲਦੇ ਹੁੰਦੇ। ਕੋਈ ਵੀ ਜਿਹੜੀ ਆ ਉਹ ਪਾਵਰ ਨੂੰ ਆਪਣੇ ਕੋਲ ਕੰਸੋਲੀਡੇਟ ਇੱਕ ਜਣਾ ਜੇ ਕਰਕੇ ਰੱਖ ਲੈਂਦਾ ਆ, ਤਾਂ ਫਿਰ ਉੱਥੇ ਅਥਾਰਟੇਰੀਅਨਿਜ਼ਮ ਜਿਹੜਾ ਉਹੀ ਦੇਖਣ ਨੂੰ ਮਿਲਦਾ ਹੈ।
ਅੱਜ ਦੇ ਗਾਰਡੀਅਨ, New York time, N B C, ਬਹੁਤ ਸਾਰੇ ਜਿਹੜੇ ਮੈਗਜ਼ੀਨਸ ਆ, ਨਿਊਜ਼ਪੇਪਰਸ, ਉਹਨਾਂ ਨੇ ਇਮੀਗ੍ਰੇਸ਼ਨ ਨਾਲ ਰਿਲੇਟਡ ਬਹੁਤ ਸਟੋਰੀਜ਼ ਰਨ ਕੀਤੀਆਂ। ਉਹ ਆਪਾਂ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ ਜ਼ਰੂਰ ਸ਼ੇਅਰ ਕਰਾਂਗੇ। ਪਰ ਇਹ ਐਲ ਸੈਲਵਾਡੋਰ ਦਾ ਜਿਹੜਾ ਪ੍ਰੈਜ਼ੀਡੈਂਟ ਹੈਗਾ, ਕਹਿੰਦਾ ਵੀ U S is facing a judicial coup. ਅਬ ਤੈਨੂੰ ਤਾਂ ਛੇ ਮਿਲੀਅਨ ਡਾਲਰ ਮਿਲ ਗਿਆ, ਤੂੰ ਕਿੱਧਰੋਂ ਕਹਿ ਰਿਹਾ ਵੀ ਜੁਡੀਸ਼ੀਅਲ ਜਿਹੜਾ ਕੂਪ ਆ ਉਹ ਇੱਥੇ ਚੱਲ ਰਿਹਾ? ਤੇ ਉਧਰੋਂ ਐਲੋਨ ਮਸਕ ਹੁਣੀ ਕਹਿਤਾ ਵੀ ਹਾਂ, ਉਹ ਇੱਕ ਹਜ਼ਾਰ ਪਰਸੈਂਟ ਸਹੀ ਕਹਿ ਰਿਹਾ ਹੈਗਾ। ਐਲੋਨ ਮਸਕ ਉਹਨਾਂ ਨੇ ਪਿਛਲੇ ਦਿਨਾਂ 'ਚ ਜਦੋਂ ਜਰਮਨ 'ਚ ਇਲੈਕਸ਼ਨ ਹੋਈ ਸੀ, ਜਿਹੜੇ ਨਾਜ਼ੀ ਪਾਰਟੀ ਦੇ ਨਾਲ ਸਿੰਪਥੀ ਰੱਖਦੇ ਆ, ਉਸ ਪਾਰਟੀ ਦੇ ਲੋਕਾਂ ਨੂੰ ਇਹਨਾਂ ਨੇ ਸਪੋਰਟ ਕਰਨ ਦੀ ਜਿਹੜੀ ਬਿਆਨ ਦਿੱਤਾ ਸੀ, ਤੇ ਉਸ ਤੋਂ ਬਾਅਦ ਜਰਮਨ ਦੇ ਲੋਕਾਂ ਨੇ ਬਹੁਤ ਵਿਰੋਧ ਕੀਤਾ ਸੀ। ਤੇ ਅੱਜ ਦੀ ਡੇਟ ਛਿਹੱਤਰ ਪਰਸੈਂਟ ਲੋਕ ਕਹਿੰਦੇ ਆ ਵੀ ਟੈਸਲਾ ਸਾਡੇ ਮੁਲਕ 'ਚ ਬਣਨੀ ਨਹੀਂ ਚਾਹੀਦੀ। ਸੋ ਇਸੇ ਕਰਕੇ ਟੈਸਲਾ ਦਾ ਸਟਾਕ ਜਿਹੜਾ ਹਰ ਰੋਜ਼ ਥੱਲੇ ਜਾ ਰਿਹਾ ਹੈਗਾ।
ਇਹੀ ਨਹੀਂ, ਸਟਾਰਲਿੰਕ ਨੂੰ ਵੀ ਘਾਟਾ ਪਿਆ ਆ। ਸਟਾਰਲਿੰਕ ਦੇ ਬਹੁਤ ਸਾਰੇ ਜਿਹੜੇ ਮਿਲੀਅਨਸ ਤੋਂ ਬਿਲੀਅਨਸ ਆਫ ਡਾਲਰ ਦੇ ਜਿਹੜੇ ਪ੍ਰੋਜੈਕਟ ਵੱਖ-ਵੱਖ ਮੁਲਕਾਂ ਨਾਲ ਉਹ ਡੈੱਡ ਹੋਏ ਆ। ਜਿਹੜੀ ਸਪੇਸ ਐਕਸ ਵੀ ਇਹਦੀ ਤਾਂ ਹੀ ਚੱਲਦੀ ਹੈ ਸਰਕਾਰੀ ਰਾਸ਼ੀ ਦੇ ਉੱਤੇ। ਉਦਾਂ ਤਾਂ ਇਹ ਇਹਨੂੰ ਨਾਸਾ ਨੂੰ ਜਿਹੜਾ ਖੋਰਾ ਲਾ ਕੇ ਆਪ ਜਿਹੜਾ ਮੂਹਰੇ ਲੱਗਿਆ ਆ ਇਸੇ ਕੰਮ 'ਚ ਸੀ। ਓਬਾਮਾ ਨੇ ਬਹੁਤ ਸਾਥ ਦਿੱਤਾ ਸੀ ਇਸ ਦਾ ਇੱਕ ਟਾਈਮ ਦੇ ਉੱਤੇ, ਤੇ ਉਸ ਟਾਈਮ ਦੇ ਉੱਤੇ ਇਹਨੂੰ ਬੜੇ ਜਿਹੜੇ ਪ੍ਰੋਜੈਕਟ ਵੀ ਜਿਹੜੇ ਮਿਲੇ ਤੇ ਰਾਸ਼ੀ ਵੀ ਜਿਹੜੀ ਉਹ ਬਹੁਤ ਲਗਾਤਾਰ ਮਿਲ ਰਹੀ ਆ।
ਹੁਣ ਬਾਕੀਆਂ ਦੀ ਤੇ ਫੰਡਿੰਗ ਕਟਾਉਣੀ ਚਾਹੁੰਦਾ ਆ, ਜਿਹੜੇ ਇੰਸਪੈਕਟਰ ਐਫ ਏ ਏ ਦੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ, ਉਹਨਾਂ ਦੀ ਤਾਂ ਇਹ ਛੁੱਟੀ ਕਰਵਾ ਦਿੰਦਾ ਆ ਡੌਜ ਦੀ ਜਿਹੜੀ ਉਹ ਆੜ ਦੇ ਵਿੱਚ। ਸੋ ਲੋਕਾਂ ਨੂੰ ਵੀ ਜਿਹੜਾ ਨਜ਼ਰ ਆ ਰਿਹਾ। ਇਹੀ ਨਹੀਂ, ਜਦ ਸਹੁੰ ਚੁੱਕ ਸਮਾਗਮ ਸੀਗੀ, ਉਸ ਤੋਂ ਬਾਅਦ ਚ ਜਿਹੜੀ ਪਾਰਟੀ ਹੋਈ ਸੀ, ਜਦ ਹਿਟਲਰ ਵਾਲਾ ਇਹਨੇ ਸਲੂਟ ਮਾਰਿਆ ਸੀ, ਉਸ ਤੋਂ ਬਾਅਦ ਚ ਹੀ ਲੋਕਾਂ ਦੇ ਜਿਹੜੀ ਉਹ ਖੜਕਣ ਲੱਗ ਗਈ ਸੀਗੀ। ਵੈਸੇ ਵੀ ਜਿਹੜੇ ਫਾਰ ਰਾਈਟ ਵਾਲੀ ਤੁਸੀਂ ਗੱਲ ਕੀਤੀ, ਅੱਜ ਦਾ ਨਹੀਂ, ਕਦ ਦਾ ਹੀ ਹੁਣ ਚੇਂਜ ਜਿਹੜਾ ਇਸ ਦੇ ਵਿੱਚ ਬਦਲਾਵ ਆਇਆ ਸੀ। ਕਿਸੇ ਟਾਈਮ ਦੇ ਉੱਤੇ ਇਹ ਵੀ ਡੈਮੋਕ੍ਰੇਟ ਪਾਰਟੀ ਦਾ ਸਪੋਰਟਰ ਹੁੰਦਾ ਸੀਗਾ, ਪਰ ਉਹਨਾਂ ਦੀਆਂ ਪਾਲਿਸੀ ਤੋਂ ਅੱਕਿਆ ਜਿਹੜਾ ਉਹ ਇੱਧਰਲੇ ਪਾਸੇ ਨੂੰ ਛਾਲ ਮਾਰੀ ਆ। ਛਾਲ ਕਾਹਦੀ ਮਾਰੀ, ਉਹ ਗਾਂਹ ਹੀ ਜਿਹੜਾ ਜ਼ਿਆਦਾ ਇਹ ਲੰਘ ਗਿਆ ਹੈਗਾ ਆ। ਸੋ ਹੁਣ ਇਸੇ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਈਲੋਨ ਮਸਕ ਦੀ ਗੱਲ ਕਰਦੇ ਜਾਈਏ ਤਾਂ ਈਲੋਨ ਮਸਕ ਕਹਿੰਦੇ ਵੀ ਇਮੀਗ੍ਰੇਸ਼ਨ ਦੀ ਵਰਤੋਂ ਕਰਦੇ ਹੋਏ ਇਹ ਕਹਿ ਰਿਹਾ ਆ ਵੀ ਜਿਹੜਾ ਵੋਟਰ ਫਰਾਡ ਨੂੰ ਇਹ ਕਰ ਰਿਹਾ ਵੀ ਉਹਦੇ ਨਾਲ ਵੋਟਰ ਫਰਾਡ ਹੁੰਦਾ ਆ, ਤੇ ਉਹਦੇ ਕਰਕੇ ਹੀ ਕਹਿੰਦੇ ਜੀ ਅਸੀਂ ਐਸਐਸਏ ਦੇ ਵਿੱਚ ਕੱਟ ਜਿਹੜੇ ਉਹ ਕਰਨ ਜਾ ਰਹੇ ਆ। ਈਲੋਨ ਮਸਕ ਨੇ ਇੱਕ ਵਾਰੀ ਫੇਰ ਗਲਤ ਢੰਗ ਦੇ ਨਾਲ ਕਹਿੰਦੇ ਵੀ ਇਹ ਕਲੇਮ ਕੀਤਾ ਵੀ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਆ, ਉਹ ਬਿਲੀਅਨਸ ਆਫ ਡਾਲਰ ਜਿਹੜੇ ਉਹ ਸਾਈਫਨ ਕਰ ਰਹੇ ਆ ਜਿਹੜੇ ਡੈਮੋਕ੍ਰੇਟ ਪਾਰਟੀ ਦੀ ਜਿਹੜੀ ਸਕੀਮ ਆ ਵੋਟਸ ਨੂੰ ਜਿਹੜਾ ਉਹ ਲੈ ਕੇ। ਅੱਜ ਦਾ ਨਹੀਂ, ਇਹ ਬਹੁਤ ਚਿਰ ਦਾ ਜਿਹੜਾ ਪ੍ਰਚਾਰ ਇਸ ਤਰੀਕੇ ਦਾ ਚੱਲਦਾ ਜਿਹੜਾ ਉਹ ਆ ਰਿਹਾ ਆ। ਈਲੋਨ ਮਸਕ ਹੁਣਾਂ ਨੇ ਇਹ ਜਿਹੜਾ ਉਹ ਪੇਸ਼ਕਸ਼ ਕੀਤੀ ਸੀਗੀ ਵੀ ਜਿਹੜਾ ਫੋਨ ਸਰਵਿਸ ਆ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੀ, ਵੀ ਜਿਹਦੇ ਕਲੇਮਸ ਦੀ ਚਰਚਾ ਹੁੰਦੀ ਆ ਜਾਂ ਗੱਲ ਹੁੰਦੀ ਆ, ਉਸ ਨੂੰ ਉਹ ਕੱਟ ਕਰਨਾ ਚਾਹੁੰਦੇ ਨੇ। ਪਰ ਹਾਲ ਦੀ ਘੜੀ ਇਸ ਦੇ ਵਿੱਚ ਥੋੜ੍ਹਾ ਜਿਹਾ ਪੁਸ਼ਬੈਕ ਇਹਨਾਂ ਨੂੰ ਆਪ ਜਿਹੜਾ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ। ਸੋ ਪਰ ਕਹਿੰਦੇ ਵੀ ਮਸਕ ਹੁਣੀ ਇਹ ਕਹਿ ਰਹੇ ਆ ਵੀ ਇਮੀਗ੍ਰੇਸ਼ਨ, ਅਨਡਾਕੂਮੈਂਟਡ ਇਮੀਗ੍ਰੈਂਟਸ ਦੇ ਨਾਂ ਦੇ ਉੱਤੇ ਬਿਲੀਅਨਸ ਆਫ ਡਾਲਰ ਖੱਬੇ ਸੱਜੇ ਕੀਤਾ ਜਾ ਰਿਹਾ ਆ, ਜਿਹਦੇ ਵਿੱਚ social security, Medicaid, disability program, ਇਹ ਸਾਰੀਆਂ ਸਾਰੀਆਂ ਕਹਿੰਦੇ ਸਕੀਮਾਂ ਜਿਹੜੀਆਂ ਆ ਡੈਮੋਕ੍ਰੇਟ ਪਾਰਟੀ ਦੀਆਂ ਵੋਟਾਂ ਲੈਣ ਦੀਆਂ ਜਿਹੜੀਆਂ ਸਕੀਮਾਂ ਆ। ਸੋ ਇਸੇ ਲਈ ਜਿਹੜੀ ਆ ਜਿਹੜੀ ਆਪਣੀ ਜਿਹੜੀ ਆ ਉਸ ਨੂੰ ਉਹ ਕਰ ਰਹੇ ਹੈਗੇ ਆ ਵੀ ਭਾਈ ਇਸ ਤਰੀਕੇ ਦੇ ਨਾਲ ਆਪਾਂ ਕੱਟਸ ਇਹਦੇ ਵਿੱਚ ਕਰਦੇ ਹੈਗੇ ਆ।